ਇੱਕ ਸੁਨਿਆਰੇ ਦਾ ਨਾ ਚੂਹੇ ਨੇ ਹੀਰਾ ਚੱਕ ਲਿਆ। ਹੁਣ ਉਹਦੇ ਪਿੱਛੇ ਭੱਜਿਆ ਚੂਹੇ ਦੇ, ਕਿਉਂਕਿ ਹੀਰਾ ਕਿਹੜੇ ਸਸਤਾ ਹੁੰਦਾ ਹੈ। ਉਹ ਜਾ ਕੇ ਖੁੱਡ 'ਚ ਵੜ ਗਿਆ ਚੂਹਾ, ਉਹਨੇ ਖੁੱਡ ਪਟਾ ਲਈ, ਖਾਏ ਗਿਆ ਚੂਹਾ ਖੀਰ ਉਹਨੂੰ, ਹੀਰੇ ਨੂੰ। ਖੁੱਡ ਪਟਾਈ ਦਾ ਅੰਦਰ 100 ਚੂਹਾ ਬੈਠਾ। ਉਹ ਕਹਿੰਦਾ, ਹੁਣ ਇਹਨਾਂ ਚੋਂ ਕਿਹੜੇ ਨੇ ਵੱਢਿਆ ਸਾਡਾ ਮੇਰਾ ਖਾਧਾ, ਹੁਣ ਮੈਨੂੰ ਕਿਆ ਪਤਾ ਲੱਗਦਾ ਹੈ? ਇੱਕ ਸਿਆਣਾ ਬੰਦਾ ਖੜਾ ਸੀ, ਕਹਿੰਦਾ, ਮੈਂ ਦੱਸ ਦਿੰਦਾ ਕਿਹੜਾ ਹੈ। ਕਹਿੰਦਾ, ਉਹ ਜਿਹੜਾ ਸਾਈਡ ਉੱਪਰ ਨੂੰ ਇਕੱਲਾ ਹੀ ਹੋ ਕੇ ਨੱਚ ਰਿਹਾ ਨਾ, ਇਹ ਹੈ। ਉਹਦਾ ਢਿੱਡ ਪਾੜਿਆ, ਹੀਰਾ ਮਿਲ ਗਿਆ। ਉਹ ਕਹਿੰਦਾ, ਯਾਰ ਤੈਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਵੀ ਇਹੀ ਹੈ 100 ਚੂਹਿਆਂ ਚੋਂ? ਕਹਿੰਦਾ, ਜਿਹੜੇ ਨੂੰ ਚੌਧਰ ਮਿਲ ਜੇ ਨਾ, ਰਾਜ ਭਾਗ ਮਿਲ ਜੇ ਜਾਂ ਪੈਸਾ ਆ ਜੇ, ਉਹ ਅਲੱਗ ਹੋ ਕੇ ਨੱਚਣ ਲੱਗ ਜਾਂਦਾ, ਆਪਣੇ ਘੋੜਵੇਂ ਨੂੰ ਛੱਡ ਜਾਂਦਾ। ਹੁਣ ਭਗਵੰਤ ਮਾਨ ਕਹਿੰਦਾ ਸੀ ਮੈਂ ਮਾਸਟਰਾਂ ਦਾ ਮੁੰਡਾ, ਸਭ ਤੋਂ ਪਹਿਲਾਂ ਇਹਨੇ ਬਣ ਕੇ ਮਾਸਟਰ ਕੁੱਟੇ। ਫੇਰ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਸਭ ਤੋਂ ਪਹਿਲਾਂ ਇਹਨੇ ਕਿਸਾਨ ਕੁੱਟੇ, ਹੁਣ ਕਿਸਾਨਾਂ ਦੀ ਰੇਲ ਬਣਾਈ ਵੀ ਹੈ। ਇਹਨਾਂ ਪਾਸ ਚੌਧਰ ਆ ਗਈ, ਇਹਨਾਂ ਤੇ ਪਚਦੀ ਨਹੀਂ ਹੈ। ਇਹ ਕੁੱਟਣ ਲੱਗੇ ਵੇ ਆ, ਕਦੇ ਭੱਲੇ ਪਰ ਪਰਚਾ, ਕਦੇ ਆਸ਼ੂ ਪਰ ਪਰਚਾ, ਕਦੇ ਚੰਨੀ ਪਰ ਪਰਚਾ। ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਵਿਜੀਲੈਂਸ 'ਚ। ਇੰਨੀ ਇਹਨਾਂ ਨੂੰ ਤਕਲੀਫ ਹੋਈ ਵੀ ਹੈ ਵੀ ਇਹ ਗਰੀਬਾਂ ਦਾ ਮੁੰਡਾ ਮੁੱਖ ਮੰਤਰੀ ਕਾਹਤੇ ਬਣ ਗਿਆ ਸੀ, ਮੁੜ ਕੇ ਇਹਨੂੰ ਉੱਠਣ ਨਹੀਂ ਦੇਣਾ, ਇਹਨੂੰ ਖਤਮ ਕਰ ਦਈਏ। ਸੋ ਇਹ ਵੋਟਾਂ ਤੁਸੀਂ ਆਸ਼ੂ ਨੂੰ ਆਪਣੀ ਮਜ਼ਬੂਤੀ ਵਾਸਤੇ ਪਾਉਣੀਆਂ, ਆਉਣ ਵਾਲੀ ਸਰਕਾਰ ਵਾਸਤੇ ਪਾਉਣੀਆਂ। ਇਹ ਤੁਸੀਂ ਵੋਟਾਂ ਚੰਨੀ ਨੂੰ ਪਾਉਣੀਆਂ, ਤੁਸੀਂ ਆਪਣੇ ਮੁੰਡੇ ਨੂੰ ਪਾਉਣੀਆਂ ਵੋਟਾਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਕਿ ਮੈਂ ਮੁੱਖ ਮੰਤਰੀ ਬਣਿਆ, ਜਲੰਧਰ ਦੇ ਕੋਲ ਹੈ ਗੁਰੂ ਰਵਿਦਾਸ ਜੀ ਦਾ ਡੇਰਾ, ਉੱਥੇ ਮੈਂ 25 ਕਰੋੜ ਰੁਪਏ ਦਾ ਚੈੱਕ ਦੇ ਕੇ ਆਇਆ ਕਿ ਜੀ ਗੁਰੂ ਰਵਿਦਾਸ ਦੀ ਬਾਣੀ ਦਾ ਅਧਿਐਨ ਕਰਾਉਣਾ। ਸਾਡੀ ਸਰਕਾਰ ਚਲੇਗੀ, ਝਾੜੂ ਵਾਲਿਆਂ ਦੀ ਆ ਗਈ, ਇਹ ਚੈੱਕ ਵਾਪਸ ਲਿਆਏ। ਇੰਨਾ ਇਹਨਾਂ ਦੇ ਅੰਦਰ ਮੁਤੱਸਬੀ ਹੈ, ਇੰਨਾ ਇਹਨਾਂ ਦੇ ਤਕਲੀਫ ਹੈ ਗੁਰੂ ਰਵਿਦਾਸ ਤੇ ਇਹਨਾਂ ਨੂੰ। ਉਸ ਤੋਂ ਬਾਅਦ ਵੋਟਾਂ ਆਈਆਂ, ਫਿਰ ਉਹੀ ਚੈੱਕ ਲੈ ਕੇ ਚਲੇ ਗਏ। ਬਾਬਾ ਜੀ ਕਹਿੰਦੇ ਤਾਂ ਸਾਡੇ ਚੰਨੇ ਵਾਲਾ ਹੀ ਆ, ਤੁਸੀਂ ਦੱਸੋ ਕਿਆ ਲਿਆਏ? ਅੱਜ ਤੱਕ ਉਹ ਪੈਸੇ ਨਹੀਂ ਲਗਾਏ। ਰਿਜ਼ਰਵੇਸ਼ਨ ਨੂੰ ਇਹ ਖਤਮ ਕਰ ਰਹੇ, ਕਹਿੰਦੇ ਅਸੀਂ ਡਿਪਟੀ ਸੀਐਮ ਦਲਿਤ ਬਣਾਉਂਗੇ। ਲੈ ਅੱਜ ਬਣਾਉਂਦੇ ਆ, 3.5 ਸਾਲ ਹੋ ਗਏ, ਵੋਟਾਂ 'ਚ ਫੇਰ ਕਹਿ ਦਿੰਦੇ। ਫੇਰ ਕਹਿੰਦੇ ਇੱਕ ਡਿਪਟੀ ਸੀਐਮ ਹਿੰਦੂ ਬਣਾਉਂਗੇ, ਲੈ ਅੱਜ ਬਣਾਉਂਦੇ। ਹਿੰਦੂ ਲੀਡਰਸ਼ਿਪ ਨੂੰ ਇਹ ਮਾਰ ਰਹੇ। ਇਸ ਲਈ ਤੁਸੀਂ ਸਾਰੇ ਸਮਝੋ, ਆਪਾਂ ਪੰਜਾਬੀ ਐ, ਅਸੀਂ ਪੰਜਾਬੀਆਂ ਦੀ ਗੱਲ ਕਰਨੀ। ਸਾਡਾ ਕੋਈ ਮੁੰਡਾ ਬਣਾਓ ਰਾਜ ਸਭਾ ਦਾ ਮੈਂਬਰ, ਲੁਧਿਆਣੇ ਦੇ ਕਿਸੇ ਨੂੰ ਬਣਾਓ। ਤੁਸੀਂ ਇਹਨੂੰ ਕਾਹਨੂੰ ਉਤਾਰਦੇ? ਦੇਖੋ, ਉਹ ਰਾਜ ਸਭਾ ਦਾ ਮੈਂਬਰ ਹੈ, ਉਹਨੂੰ ਰਾਜ ਸਭਾ ਦਾ ਮੈਂਬਰ ਰਹਿਣ ਦਿਓ। ਉਹਨੂੰ ਹਰਾ ਕੇ ਉਹਦੇ ਕੁੱਬੇ ਦੇ ਲੱਤ ਮਾਰੀ ਵੀ ਰਾਸ ਆ ਜਾਣੀ, ਉਹ ਰਾਜ ਸਭਾ ਦਾ ਮੈਂਬਰ ਰਹਿ ਜਾਊਗਾ। ਉਹ ਤੋਪ ਦਾ ਲਾਇਸੈਂਸ ਹੈ, ਇਹ 12 ਬੋਰ ਦਾ ਦੇਣ ਨੂੰ ਫਿਰਦੇ ਆ।
ਤੇ ਜੇ ਉਹ ਹਾਰ ਗਿਆ, ਉਹ ਰਾਜ ਸਭਾ ਦਾ ਮੈਂਬਰ ਰਹਿ ਜਾਊਗਾ, ਆਸ਼ੂ ਨੇ ਐਮਐਲਏ ਬਣ ਜਾਣਾ, ਲੁਧਿਆਣੇ ਵਾਲਿਆਂ ਨੂੰ ਇੱਕ ਦੇ ਦੋ ਮਿਲ ਜਾਣੇ। ਫਿਰ ਦੋ ਲੈ ਲਓ ਨਾ, ਇੱਕ ਕਾਹਨੂੰ ਲੈਣਾ, ਕਿਉਂ ਨੁਕਸਾਨ ਕਰਾਉਣਾ ਆਪਾਂ? ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਮੌਕਾ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਲੁੱਟ ਪਾਈ ਵੀ ਹੈ। ਆ ਰੇਤਾ ਅਸੀਂ 5.5 ਰੁਪਏ ਕਰਤਾ ਸੀ, ਹੁਣ ਤੁਸੀਂ ਮਕਾਨ ਬਣਾ ਕੇ ਦੇਖੋ, ਰੇਤੇ ਦਾ ਟਰੱਕ ਕਰਾ ਕੇ ਪੈਸੇ ਮੁੱਕ ਜਾਂਦੇ ਆ। 35 ਰੁਪਏ ਕਿਲੋ, 35 ਰੁਪਏ ਫੁੱਟ ਹੋਇਆ ਵਾ ਰੇਤਾ। ਬਜਰੀ ਉਸ ਤੋਂ ਵੀ ਅੱਗੇ ਵਧਾਤੀ ਤੇ ਸਰਕਾਰ ਨੂੰ ਕੁਝ ਨਹੀਂ ਮਿਲਦਾ, ਇਹਨਾਂ ਦੇ ਘਰੇ ਜਾ ਰਿਹਾ। ਮੈਂ ਕੱਲ੍ਹ ਇੱਥੇ ਡੋਰ ਟੂ ਡੋਰ ਇੱਕ ਮੁਹੱਲੇ 'ਚ ਕਰ ਰਿਹਾ ਸੀ, ਕਹਿੰਦੇ ਜੀ ਇੱਥੇ ਨੌਜਵਾਨ ਮੁੰਡਾ ਦੀ ਡੈਥ ਹੋ ਗਈ, ਤੁਸੀਂ ਉਹਨਾਂ ਦੇ ਘਰ ਚੱਲੋ, ਅਫਸੋਸ ਕਰੀਏ। ਮੈਂ ਚਲੇ ਗਿਆ। ਮੈਂ ਜਿਸ ਤਰ੍ਹਾਂ ਸਹਿ ਸੁਭਾਅ ਕਿਸੇ ਦੇ ਦੁੱਖ ਵਿੱਚ ਜਾਂਦੇ ਆ, ਪੁੱਛ ਲੈਂਦੇ ਵੀ ਕਿਆ ਹੋ ਗਿਆ ਭਾਈ, ਕਿਵੇਂ ਡੈਥ ਹੋ ਗਈ ਇੰਨੀ ਛੋਟੀ ਉਮਰ 'ਚ। ਮੈਂ ਪੁੱਛ ਬੈਠਿਆ, ਉਹਦਾ ਬਾਪੂ ਉੱਚੀ ਉੱਚੀ ਰੋਣ ਲੱਗ ਗਿਆ, ਦੱਸ ਨਾ ਪਾਵੇ ਵੀ ਮਰਿਆ ਕਿਸ ਤਰ੍ਹਾਂ ਮੁੰਡਾ। ਉਹ ਨਾਲ ਦਾ ਬੋਲਿਆ, ਕਹਿੰਦਾ ਜੀ ਨਸ਼ੇ ਬੰਦ ਕਰਾਓ, ਨੌਜਵਾਨ ਮੁੰਡੇ ਗਲ ਰਹੇ ਹੈ। ਤੁਹਾਡੇ ਆਪਣੇ ਲੁਧਿਆਣੇ ਦਾ ਪਿਛਲੇ ਹਫਤੇ ਨੌਜਵਾਨ ਮੁੰਡਾ ਮਰ ਗਿਆ ਨਾਲ ਦੇ ਮਹੱਲੇ ਦਾ, ਨਸ਼ਿਆਂ ਕਰਕੇ। ਘਰ ਤੋਂ ਬਾਹਰ ਨੌਜਵਾਨ ਮੁੰਡਾ ਆਇਆ, ਕੁੜੀ ਗਏ ਵੀ ਹੋਵੇਂ, ਅੱਜ ਮਾਪਿਆਂ ਨੂੰ ਡਰ ਰਹਿੰਦਾ ਹੈ ਕਿ ਕਿਤੇ ਨਸ਼ਿਆਂ ਨੂੰ ਨਾ ਲੱਗ ਜਾਵੇ, ਸਾਡਾ ਮੁੰਡਾ ਗਲ ਜਾਊਗਾ। ਕਹਿੰਦੇ ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਇਹ ਜਿਹੜੀ ਜਿੱਦਣ ਦੀ ਇਹ ਸਰਕਾਰ ਆਈ ਹੈ, ਨਸ਼ਿਆਂ 'ਚ ਇੰਨੀ ਭਰਮਾਰ ਹੋ ਗਈ, ਗਲੀ ਗਲੀ ਨਸ਼ੇ ਮਿਲਦੇ ਆ। ਅਬ ਜਿੱਥੇ ਮੈਂ ਤੁਹਾਨੂੰ ਕਹਿਣਾ, ਪਿੱਛੇ ਸਾਰੀਆਂ ਬੀਬੀਆਂ ਦੀ ਉਹ ਮੀਟਿੰਗ ਸੀ, ਇੱਕ ਇੰਨੀ ਕੁ ਕੁੜੀ ਖੜੀ ਹੋ ਗਈ, ਉਹ ਕਹਿੰਦੀ ਜੀ ਮੈਂ ਬੋਲਣਾ ਹੈ। ਮੈਂ ਤਾਂ ਉਹਦਾ ਹੌਸਲੇ ਪਰ ਮੰਨ ਗਿਆ। ਕਹਿੰਦੀ ਜੀ ਸਾਡੇ ਚਿੱਟਾ ਬੰਦ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਇਹ ਹਾਲਾਤ ਕਰਤੇ ਇਹਨਾਂ ਨੇ, ਹਰ ਗਲੀ ਵਿੱਚ ਨਸ਼ਾ ਵਿਕ ਰਿਹਾ ਹੈ, ਘਰ ਘਰ ਦੀ ਕਹਾਣੀ ਹੋ ਗਈ ਹੈ। ਫਿਰ ਕਿਸ ਤਰੀਕੇ ਨਾਲ ਸਾਡੀ ਜਵਾਨੀ ਬਚੂਗੀ? ਨੌਕਰੀਆਂ ਕੋਈ ਨਹੀਂ। ਕਿਸੇ ਬੀਬੀ ਨੂੰ ਪੁੱਛ ਲਓ, ਉਹਦੀ ਕੁੜੀ ਆ ਮੁੰਡਾ ਵਿਹਲੇ ਫਿਰਦੇ ਆ, ਪੜ੍ਹ ਕੇ ਵਿਹਲੇ ਫਿਰਦੇ। ਕਿਸੇ ਨੇ ਐਮਏ ਕਰੀ ਵੀ, ਕਿਸੇ ਨੇ ਐਮਐਡ ਕਰੀ ਵੀ, ਕੋਈ ਪੀਐਚਡੀ ਕਰੀ ਬੈਠਾ, ਕੋਈ ਇੰਜੀਨੀਅਰਿੰਗ ਕਰੀ ਬੈਠਾ, ਨੌਕਰੀ ਕੋਈ ਨਹੀਂ ਕੱਢਦੇ। ਸਾਤੇ ਵੋਟਾਂ ਲੈ ਗਏ ਹੈ, ਪੁੱਛਣ ਵਾਲਾ ਕੋਈ ਨਹੀਂ। ਇਸ ਕਰਕੇ ਨਿਜ਼ਾਮ ਨੂੰ ਬਦਲਣਾ ਪੈਣਾ। ਬਾਹਰ ਤੇ ਬੰਦੇ ਆ ਕੇ ਲੁੱਟਣ ਲੱਗ ਗਏ। ਮੈਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ। ਇਸ ਕਰਕੇ ਆਓ ਸਾਰੇ ਜਣੇ ਆਸ਼ੂ ਨੂੰ ਵੋਟਾਂ ਪਾਈਏ, ਪੰਜਾ ਚੋਣ ਨਿਸ਼ਾਨ ਤੇ ਵੋਟਾਂ ਪਾਈਏ। ਤੁਹਾਡਾ ਆਪਣਾ ਹੈ, ਤੁਸੀਂ ਉਹਨੂੰ ਛੋਟੇ ਤੋਂ ਬੂਟਾ ਪਾਲਿਆ ਹੈ। ਤਿੰਨ ਵਾਰ ਤੁਸੀਂ ਐਮਸੀ ਬਣਾਇਆ, ਤਿੰਨ ਵਾਰ ਐਮਐਲਏ ਬਣਾਇਆ, ਮੰਤਰੀ ਬਣਿਆ, ਡਿਪਟੀ ਆਪੋਜੀਸ਼ਨ ਲੀਡਰ ਬਣਿਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਆਹ ਤਾਂ ਸਾਲ ਇਸ ਤਰ੍ਹਾਂ ਹੀ ਲੰਘ ਜਾਣਾ ਕਲੇਸ਼ਾਂ ਜਿਹਾਂ 'ਚ, ਕਿਉਂਕਿ ਮੇਰੀ ਬੀਬੀ ਕਹੇ ਕਰਦੀ ਸੀ ਵੀ ਝਾੜੂ ਖੜਾ ਨਹੀਂ ਕਰੀਦਾ, ਕਲੇਸ਼ ਹੁੰਦਾ।
ਤੁਸੀਂ 3 ਸਾਲ ਹੋ ਗਏ, 3.5 ਸਾਲ ਝਾੜੂ ਖੜੇ ਕਰੇ ਨੂੰ, ਇਹਨੂੰ ਲੰਬਾ ਪਾਓ ਤੁਸੀਂ, ਤਾਂ ਇਹ ਕਲੇਸ਼ ਖਤਮ ਹੋਣਾ ਹੈ। ਨਹੀਂ ਇਹ ਕਲੇਸ਼ ਚੱਲੀ ਹੋ ਜਾਣਾ ਇਸ ਤਰ੍ਹਾਂ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਤੁਹਾਨੂੰ ਅੱਜ ਸੋਚਣਾ ਪੈਣਾ, ਇਹ ਕਲੇਸ਼ ਨੂੰ ਖਤਮ ਕਰੀਏ। ਤੇ ਉਹ ਮੈਂ ਪਿੱਛੇ ਸੁਣਾ ਕੇ ਆਇਆ ਇੱਕ ਗੱਲ।